ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮਿਤੀ 4 ਅਗਸਤ 2025, ਮੈਂ ਪਹੁੰਚਿਆ ਹਾਂ ਜੀ ਭੁੱਲੇਵਾਲ ਗੁੱਜਰਾਂ, ਜਿਸ ਜਗ੍ਹਾ ਕੀ ਤੁਸੀਂ ਦੇਖ ਰਹੇ ਹੋ ਨਹਿਰ ਦੇ ਉੱਪਰ ਜੋ ਬਾਬੇ ਦੋ ਗੁੱਤਾਂ ਵਾਲਿਆਂ ਦੇ ਅਸਥਾਨ ਹੈ ਜੀ। ਇਹ ਉੱਥੇ ਦਾ ਨਹਿਰ ਦੇ ਨਾਲ ਹੀ ਆਹ ਨਹਿਰ ਆ ਜੀ ਲੱਗਦੀ ਆ, ਤੇ ਆਹ ਇਸ ਦੇ ਨਾਲ ਹੀ ਗੇਟ ਹੈ ਬਾਬਾ ਦੋ ਗੁੱਤਾਂ ਵਾਲੇ ਜੋ ਮੈਲੀ ਡੈਮ ਵਾਲੇ ਹੈ, ਇਹ ਉਹਨਾਂ ਦਾ ਸਥਾਨ ਹੈ ਜੀ ਭੁੱਲੇਵਾਲ ਗੁੱਜਰਾਂ ਜੀ। ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਲਾਲ ਬਿਲਡਿੰਗ ਜੀ। ਇਸ ਜਗ੍ਹਾ ਅੱਜ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਨੂੰ, ਜੋ ਕਿ 28 ਜੁਲਾਈ ਨੂੰ ਸਾਨੂੰ ਵਿਛੋੜਾ ਦੇ ਗਏ ਸਨ, ਉਹਨਾਂ ਦਾ ਅੱਜ ਜੀ ਇਸ ਜਗ੍ਹਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਜੀ। ਅੱਜ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਸਾਨੂੰ 28 ਜੁਲਾਈ 2025, 28 ਜੁਲਾਈ 2025 ਨੂੰ ਸਾਨੂੰ ਦੇ ਗਏ ਸਨ ਜੋ ਵਿਛੋੜਾ, ਉਹਨਾਂ ਦਾ ਅੱਜ ਅੰਤਿਮ ਸੰਸਕਾਰ ਹੈ ਜੀ। ਇਹ ਸਥਾਨ ਦੇਖ ਰਹੇ ਹੋ ਜੀ ਆਪ ਜੀ ਭੁੱਲੇਵਾਲ ਗੁੱਜਰਾਂ ਦਾ ਜੀ, ਜੋ ਬਾਬਾ ਜੀ ਦੋ ਗੁੱਤਾਂ ਵਾਲੇ ਹੈ। ਮੇਰੇ ਪਿਛਲੇ ਪਾਸੇ ਦੇਖੋ, ਇਹਨਾਂ ਦਾ ਮੁੱਖ ਦੁਆਰਾ ਗੇਟ ਜੋ ਮੇਰੇ ਪਿਛਲੇ ਪਾਸੇ ਰਹਿ ਗਿਆ, ਤੇ ਸਾਹਮਣੇ ਹੈ ਜੀ ਉਹ ਇਹ ਬਾਬਾ ਜੀ ਦਾ ਜੋ ਸਥਾਨ ਹੈ ਜੀ ਸਾਹਮਣੇ। ਇਸ ਟਾਈਮ ਜੀ ਮੈਂ ਪਹੁੰਚ ਚੁੱਕਾ ਹਾਂ ਜੀ ਜੋ ਮੇਨ ਅਸਥਾਨ ਹੈ ਭੁੱਲੇਵਾਲ ਗੁੱਜਰਾਂ, ਬਾਬਾ ਜੀ ਦੋ ਗੁੱਤਾਂ ਵਾਲੇ, ਇਹਨਾਂ ਦਾ ਜੋ ਮੇਨ ਸਥਾਨ ਹੈ ਜੀ, ਇਹ ਮੇਨ ਸਥਾਨ ਹੈ। ਤੇ ਇਹ ਜੀ ਬਾਬਾ ਜੀ ਦਾ ਬਹੁਤ ਹੀ ਸੁੰਦਰ ਸਥਾਨ ਜੋ ਡੇਰਾ ਬਣਾਇਆ ਗਿਆ ਹੈ ਭੁੱਲੇਵਾਲ ਗੁੱਜਰਾਂ ਵਿੱਚ ਬਾਬਾ ਜੀ ਦੋ ਗੁੱਤਾਂ ਵਾਲਿਆਂ ਦਾ। ਤੇ ਇਸ ਡੇਰੇ ਦੇ ਹੀ ਜੋ ਇਹ ਆਪ ਜੀ ਸਥਾਨ ਦੇਖ ਰਹੇ ਹੋ, ਇਸ ਦੇ ਬਿਲਕੁਲ ਹੀ ਨਜ਼ਦੀਕ ਹੀ ਇਹ ਬਾਬਾ ਜੀ ਦਾ ਜੋ ਅੱਜ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਨੂੰ ਜੋ ਅੰਤਿਮ ਸੰਸਕਾਰ ਹੋਣਾ ਹੈ, ਇਹ ਜਗ੍ਹਾ ਦੇ ਬਿਲਕੁਲ ਹੀ ਨਜ਼ਦੀਕ ਆ ਜੋ ਚਿਖਾ ਬਣਾਈ ਜਾ ਰਹੀ ਹੈ, ਜਿੱਥੇ ਕਿ ਅੰਗੀਠਾ ਸਾਹਿਬ ਬਣਾਇਆ ਜਾ ਰਿਹਾ ਬਾਬਾ ਜੀ ਦਾ। ਇਸ ਅੰਗੀਠਾ ਸਾਹਿਬ ਬਣਾ ਕੇ ਇੱਥੇ ਹੀ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਹ ਤੁਸੀਂ ਦੇਖ ਰਹੇ ਹੋ, ਇਹ ਜਗ੍ਹਾ ਬਣਾਈ ਗਈ ਹੈ ਜੀ। ਇੱਥੇ ਕੁਝ ਸਮੇਂ ਬਾਅਦ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਇਹ ਜਗ੍ਹਾ ਬਿਲਕੁਲ ਹੀ ਨਜ਼ਦੀਕ ਹੈ ਜੀ। ਇਹ ਜਗ੍ਹਾ ਜੋ ਆਪ ਜੀ ਦੇਖ ਰਹੇ ਹੋ ਭੁੱਲੇਵਾਲ ਗੁੱਜਰਾਂ, ਬਾਬਾ ਜੀ ਦੋ ਗੁੱਤਾਂ ਵਾਲੇ ਸਥਾਨ ਜੀ, ਇਹਨਾਂ ਦੇ ਬਿਲਕੁਲ ਹੀ ਨਜ਼ਦੀਕ ਹੈ ਜੀ ਜਗ੍ਹਾ ਇਹ, ਜਿੱਥੇ ਕਿ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ ਨੂੰ ਅੱਜ ਉਹਨਾਂ ਦੀ ਜੋ ਸਰੀਰ ਹੈ ਉਹਨਾਂ ਦਾ ਜੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਇਸ ਜਗ੍ਹਾ ਜੀ।
ਇਹ ਜੋ ਡੇਰਾ ਹੈ ਭੁੱਲੇਵਾਲ ਗੁਜਰਾਂ, ਬਾਬਾ ਜੀ ਦੋ ਗੁੱਤਾਂ ਵਾਲੇ, ਉਸ ਡੇਰੇ ਦੇ ਬਿਲਕੁਲ ਨਜ਼ਦੀਕ ਇਸ ਸਥਾਨ 'ਤੇ ਰਹਿੰਦੇ ਸਨ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ, ਜਿਨ੍ਹਾਂ ਦੀ ਕਿ ਜੋ ਪੰਜ ਭੌਤਿਕ ਸਰੀਰ ਹੈ, ਉਹ ਇਸ ਸਥਾਨ 'ਤੇ ਰੱਖਿਆ ਗਿਆ ਹੈ ਸੰਗਤਾਂ ਦੇ ਅੰਤਿਮ ਦਰਸ਼ਨ ਵਾਸਤੇ। ਆਪ ਜੀ ਦਰਸ਼ਨ ਕਰਵਾਉਂਦੇ ਆ ਜੀ।
ਸੰਗ ਨਿਭਾਇਆ, ਸਰੀਰਾਂ ਤੇ ਅਸਹਿ ਤੇ ਅਕਹਿ ਕਸ਼ਟ ਸਹਾਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤਿਨਾਂ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਸਦਕਾ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਮੂਹ ਸਰਬੱਤ ਗੁਰੂ ਧਾਮੋ ਤੀਰਥੋਂ ਧਾਮੋ ਚੌਂਕਿਓਂ ਨਿਸ਼ਾਨ ਸਾਹਿਬੋਂ ਕੀ ਪਵਿੱਤਰ ਕਮਾਈ ਕਾ ਧਿਆਨ ਧਰ ਕਰਕੇ ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਮੱਤ ਮੇਂ ਸਰਬੱਤ ਗੁਰੂ ਖਾਲਸਾ ਸਾਹਿਬ ਜੀ ਕੀ ਅਰਦਾਸ ਹੈ ਜੀ, ਸਰਬੱਤ ਗੁਰੂ ਖਾਲਸਾ ਸਾਹਿਬ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਜਿਤ ਆਵਤ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ ਜੀ, ਤਹਾਂ ਤਹਾਂ ਰੱਖਿਆ ਰਿਆਇਤ। ਦੇਗ ਤੇਗ ਫਤਿਹ ਗੁਰੂ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਸਾਹਿਬ ਜੀ ਕੇ ਬੋਲ ਬਾਲੇ। ਬੋਲਣਾ ਜੀ ਸ੍ਰੀ ਵਾਹਿਗੁਰੂ। ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬੁੱਧ ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਨਾਮ ਦਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗਾ ਚੱਲ ਰਹੇ, ਧਰਮ ਕਾ ਜੈ ਜੈਕਾਰ ਹੋਵੇ। ਖਾਲਸਾ ਸਾਹਿਬ। ਬੋਲਣਾ ਜੀ ਸ੍ਰੀ ਵਾਹਿਗੁਰੂ। ਹੇ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਓਟਿਓ ਕੀ ਓਟ, ਨਿਪੱਤਿਓ ਕੀ ਗਤ, ਨਿਪੱਤਿਓ ਕੀ ਪਤ, ਆਪ ਅਕਾਲ ਪੁਰਖ ਗੁਰੂ ਫਰੀਦ ਸੱਚੇ ਪਾਤਸ਼ਾਹ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ। ਜੋਤ ਰਲੀ ਸੋ ਪੂਰਨ ਥੀਆ ਰਾਮ, ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ। ਮਹਾਰਾਜ, ਆਪ ਜੀ ਤੋਂ ਵਰਸਾਇਆ ਹੋਵੇ ਮਹਾਂਪੁਰਸ਼ ਮਹਾਰਾਜ, ਆਪ ਜੀ ਦੀ ਬਖਸ਼ੀ ਹੋਈ ਆਪ ਜੀ ਨੂੰ ਭੋਗ ਕਰਕੇ ਮਹਾਰਾਜ ਸੰਗਤਾਂ ਦੀ ਸੇਵਾ ਕਰਦਿਆਂ ਹੋਇਆਂ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਮਹਾਰਾਜ, ਇਹਨਾਂ ਦੀ ਦੇਹ ਨੂੰ ਅਗਨ ਭੇਟ ਕਰਨ ਵਾਸਤੇ ਸਾਰੇ ਮਹਾਂਪੁਰਸ਼ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਇਕੱਤਰਿਤ ਹੋਈਆਂ ਹਨ। ਮਹਾਰਾਜ ਜੀ, ਆਪ ਜੀ ਆਗਿਆ ਬਖਸ਼ਿਸ਼ ਕਰੋ। ਆਪਣੇ ਸੇਵਕ ਦੇ ਸੱਚੇ ਪਾਤਸ਼ਾਹ ਜੀ ਅੰਗ ਸੰਗ ਸਹਾਈ ਹੋ ਕਰਕੇ ਮਹਾਰਾਜ ਆਪਣੇ ਪਵਿੱਤਰ ਚਰਨਾਂ ਕਮਲਾਂ ਵਿਖੇ ਸਦੀਵ ਕਾਲ ਵਾਸਤੇ ਮਹਾਰਾਜ ਨਿਵਾਸ ਬਖਸ਼ਿਸ਼ ਕਰਨਾ ਮਹਾਰਾਜ, ਸੰਗਤਾਂ ਨੂੰ ਭਾਣੇ ਮੰਨਣ ਦੇ ਬਲ ਬਖਸ਼ਿਸ਼ ਕਰਨੇ ਮਹਾਰਾਜ, ਆਗਿਆ ਬਖਸ਼ਿਸ਼ ਕਰੋ ਜੀ। ਸੁਖ ਹੋਵੇ, ਨਾਮ ਚਿਤ ਆਵੇ, ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਾਲ ਕ੍ਰਿਸ਼ਨ ਜੀ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਉਹਨਾਂ ਦੇ ਪਾਰਥਿਵ ਸਰੀਰ ਨੂੰ ਲੈ ਕੇ ਆ ਰਿਹਾ ਹੈ ਅੱਗੇ, ਜਿਸ ਜਗ੍ਹਾ ਕਿ ਉਹਨਾਂ ਦਾ ਅੰਗੀਠਾ ਸਾਹਿਬ ਸਜਾਇਆ ਜਾਵੇਗਾ ਅੰਤਿਮ ਸੰਸਕਾਰ ਲਈ। ਡੇਰਾ ਦੋ ਗੁੱਤਾਂ ਵਾਲਾ, ਭੁੱਲੇਵਾਲ ਗੁੱਜਰਾਂ, 4 ਅਗਸਤ 2025 ਅੱਜ ਮਹਾਂਪੁਰਸ਼ਾਂ ਦੇ ਸਰੀਰ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਹਨਾਂ ਦਾ ਅੰਗੀਠਾ ਸਾਹਿਬ ਸਜਾਇਆ ਜਾਵੇਗਾ ਹੁਣ ਇੱਥੇ ਜੀ। ਉਹਨਾਂ ਦਾ ਸਰੀਰ ਜੋ ਹੈ ਉਹ ਲੈ ਕੇ ਆਇਆ ਜਾ ਰਿਹਾ ਸੰਗਤਾਂ ਦੀ ਹਾਜ਼ਰੀ ਵਿੱਚ। ਬਾਬਾ ਜੀ ਦੋ ਗੁੱਤਾਂ ਵਾਲੇ, ਅਸਥਾਨ ਭੁੱਲੇਵਾਲ ਗੁੱਜਰਾਂ, ਜਿੱਥੇ ਕਿ ਬਾਬਾ ਬਾਲ ਕ੍ਰਿਸ਼ਨ ਆਨੰਦ ਜੀ 28 ਜੁਲਾਈ ਨੂੰ ਸਾਨੂੰ ਵਿਛੋੜਾ ਦੇ ਗਏ ਸਨ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਉਹਨਾਂ ਦੇ ਸਰੀਰ ਨੂੰ ਅਰਦਾਸ ਬੇਨਤੀ ਉਪਰੰਤ ਜਿੱਥੇ ਕਿ ਉਹਨਾਂ ਦਾ ਅੰਗੀਠਾ ਸਾਹਿਬ ਸਜਾਇਆ ਜਾਣਾ ਹੈ, ਉਸ ਜਗ੍ਹਾ ਲੈ ਕੇ ਆਇਆ ਜਾ ਰਿਹਾ ਜੀ। ਇਸ ਜਗ੍ਹਾ ਉਹਨਾਂ ਦਾ ਅੰਗੀਠਾ ਸਜਾਇਆ ਜਾਵੇਗਾ। ਉਹਨਾਂ ਦੇ ਪਵਿੱਤਰ ਸਰੀਰ ਨੂੰ ਲੈ ਕੇ ਆਇਆ ਜਾ ਰਿਹਾ ਸੰਗਤਾਂ ਦੀ ਹਾਜ਼ਰੀ ਵਿੱਚ, ਜੋ ਕਿ ਆਪ ਭਲੀ ਭਾਂਤ ਦੇਖ ਪਾ ਰਹੇ ਹੋ। ਬਾਬਾ ਜੀ ਦੇ ਸਰੀਰ ਨੂੰ ਲੈ ਕੇ ਆਇਆ ਜਾ ਰਿਹਾ ਹੈ ਜਿੱਥੇ ਕਿ ਉਹਨਾਂ ਦਾ ਅੰਗੀਠਾ ਸਾਹਿਬ ਸਜਾਇਆ ਗਿਆ ਹੈ। ਬਾਬਾ ਬਾਲ ਕ੍ਰਿਸ਼ਨ ਜੀ ਆਨੰਦ, ਮੁੱਖ ਸੇਵਾਦਾਰ ਦੋ ਗੁੱਤਾਂ ਵਾਲੇ, ਮੈਲੀ ਡੈਮ ਵਾਲੇ, ਇਹਨਾਂ ਦਾ ਸਥਾਨ ਭੁੱਲੇਵਾਲ ਗੁੱਜਰਾਂ ਨਜ਼ਦੀਕ ਮਾਲਪੁਰ, ਇਹਨਾਂ ਦਾ ਬਹੁਤ ਸੁੰਦਰ ਸਥਾਨ ਹੈ। ਇਹ ਸਾਨੂੰ ਵਿਛੋੜਾ ਦੇ ਗਏ ਸਨ ਮਹਾਂਪੁਰਸ਼। ਇਹਨਾਂ ਦੇ ਸਥਾਨਾਂ 'ਤੇ ਪਹੁੰਚੇ ਸੀ ਅੱਜ ਜੀ। ਆਪ ਜੀ ਦੇਖ ਪਾ ਰਹੇ ਹੋ ਭੁੱਲੇਵਾਲ ਗੁੱਜਰਾਂ ਦਾ ਸਥਾਨ ਜੀ। ਇੱਥੇ ਮਹਾਂਪੁਰਸ਼ ਸਾਨੂੰ ਵਿਛੋੜਾ ਦੇ ਗਏ ਆ। ਉਹਨਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਹੋ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਰਹਿੰਦਾ ਕੋ ਆ ਲੈਂਦੇ ਇੱਥੋਂ ਰਾਹ 'ਚ ਹੀ। ਇੱਥੇ ਬਾਬਾ ਜੀ ਆ ਜਾਓ ਮਾੜਾ ਜੀ। ਬਾਬੇ ਚੱਲ ਗਏ, ਬਾਬੇ ਹੋਰ ਜਾ।
ਲਿਆਂਦੀ ਉਹ, ਲਿਆਂਦੀ ਉਹ ਸਾਰਾ।
ਸਮਗਰੀ ਪਿਆ ਟੱਪ 'ਚ ਪਈ ਹੈ ਜੀ, ਟੱਪ 'ਚ ਪਈ ਹੈ, ਟੱਪ 'ਚ ਪਈ ਹੈ ਸਮਗਰੀ। ਇਹ ਪਿਆ ਸਮਗਰੀ ਦੱਸੋ ਕੋਈ। ਪਹਿਲੇ ਮਰਿਆਦਾ 'ਚ ਕੰਮ ਕਰਨ ਦੇ।
ਉਹ ਸਰਵਾਰ ਚੱਕਿਓ, ਉਹ ਚੱਕ ਦਾ ਪੂਲਾ ਇੱਕ ਥੱਲੇ ਮਾਰੋ।
ਆਪਾਂ ਨੂੰ ਪਹਿਲਾਂ ਹੋਣਾ ਪੈਣਾ, ਫੇਰ ਉਹਨਾਂ ਨੇ ਹੋਣਾ। ਆਜੋ, ਇਹ ਤੋਂ ਪਹਿਲਾਂ ਕੁਝ ਹੋਵੇ। ਆਜੋ ਮਾੜਾ ਸਾਈਡ ਤੇ।
ਸਾਰੇ ਪਿੱਛੇ ਹਟ ਜਾਓ ਬਾਕੀ ਦੇ।
ਆਜੋ ਮਾੜਾ।
ਸ਼ੁਰੂ ਕਰੋ ਤੁਸੀਂ। ਉਹ ਜਿਹੜੀ ਸੰਗਤ ਉੱਧਰ ਚੱਲੇ ਤੇ ਪੰਡਤ ਜੀ, ਤੁਸੀਂ ਸ਼ੁਰੂ ਕਰੋ, ਕੋਈ ਗੱਲ ਨਹੀਂ, ਇੱਦਾਂ ਹੀ ਚੱਲਣਾ ਕੰਮ। ਸ਼ੁਰੂ ਕਰੋ ਪੰਡਤ ਜੀ, ਤੁਸੀਂ ਸ਼ੁਰੂ ਕਰੋ।
ਆਇਓ ਆਇਓ, ਮੋੜ ਕੇ ਲਾਗੇ ਤੇ ਕਿਸੇ ਨਿਕਲਣਾ।
ਚਲੋ ਕਰੋ ਜੀ ਤੁਸੀਂ ਸ਼ੁਰੂ। ਆ ਦੋਏ ਪਈਆਂ ਤੁਹਾਡੇ ਕੋਲ ਹੀ ਆ। ਆਹ ਦੇ ਦੇ, ਆਹ ਛੱਡਿਓ। ਇੱਕ ਮਿੰਟ, ਇੱਕ ਮਿੰਟ, ਸਾਈਡ ਤੇ ਹੋਵੋ। ਹਾਂ, ਦਿਓ ਪੂਰਾ ਇੱਕ ਖਿੱਚ ਉਹਦੇ ਚੰਗਾ ਜਿਹਾ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਇਆਂ ਸਤਿਗੁਰੂ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਪ ਜੀ ਦੇ ਮਹਾਂਵਾਕ ਜਿਉਂ ਜਲ ਮਹਿ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ, ਆਪ ਜੀ ਦੇ ਦਰ ਘਰ ਦੇ ਸੇਵਾਦਾਰ, ਦੋ ਗੁੱਤਾਂ ਵਾਲੀ ਸਰਕਾਰ ਨਗਰ ਭੁੱਲੇਵਾਲ ਗੁਜਰਾਂ ਦੇ ਪਾਵਨ ਪਵਿੱਤਰ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਬ੍ਰਹਮਲੀਨ ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਬਾਲ ਕ੍ਰਿਸ਼ਨ ਜੀ ਮਹਾਰਾਜ, ਜੋ ਪਿਛਲੇ ਦਿਨਾਂ ਅੰਦਰ ਅਕਾਲ ਚਲਾਣਾ ਕਰ ਗਏ। ਸਤਿਗੁਰੂ ਜੀਓ, ਇਸ ਵਕਤ ਸਮੂਹ ਖਟ ਦਰਸ਼ਨ ਸਾਧੂ ਸਮਾਜ ਦੇ ਤੱਤ ਬੇਤੇ ਮਹਾਂਪੁਰਸ਼ਾਂ ਵੱਲੋਂ, ਸਮੂਹ ਉਹਨਾਂ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਵੱਲੋਂ ਉਹਨਾਂ ਦਾ ਸਰੀਰ ਦਾ ਦਾਹ ਸੰਸਕਾਰ ਕਰਨ ਵਾਸਤੇ ਅੰਗੀਠਾ ਸਾਹਿਬ ਤਿਆਰ ਕੀਤਾ ਹੈ। ਸਤਿਗੁਰੂ ਜੀ, ਆਪ ਜੀ ਨੇ ਕਿਰਪਾ ਕਰਨੀ। ਸੁਆਮੀ ਬਾਲ ਕ੍ਰਿਸ਼ਨ ਜੀ ਮਹਾਰਾਜ ਤੋਂ ਜੀਵਨ ਯਾਤਰਾ ਕਰਦਿਆਂ ਹੋਇਆਂ, ਜੀਵਨ ਕਾਲ ਅੰਦਰ ਪਰਉਪਕਾਰ ਕਰਦਿਆਂ ਹੋਇਆਂ, ਨਾਮ ਜਪਾਉਂਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਸੇਵਕ ਸਮਝ ਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਇਸ ਵਕਤ ਆਪ ਜੀ ਕਿਰਪਾ ਕਰੋ, ਸਰੀਰ ਦਾ ਦਾਹ ਸੰਸਕਾਰ ਕਰਨ ਲਈ ਆਗਿਆ ਬਖਸ਼ੋ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ
ਖਾਲਸਾ।
ਛੱਡੀ ਜਾ, ਛੱਡੀ ਜਾ, ਹੌਲੀ ਹੌਲੀ। ਆਪੇ ਹੁਣ ਪਿੱਛੇ ਹੋ ਗਿਆ।
ਹੁਣ ਤਾਂ ਆਪੇ ਹੋ ਜਾਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭੋਗ ਦਾ ਵੀ ਦੱਸ ਦਿਓ।
ਸਾਰੇ ਮਹਾਂਪੁਰਸ਼ਾਂ ਨੂੰ, ਸੰਗਤਾਂ ਨੂੰ ਬੇਨਤੀ ਆ, 7 ਤਰੀਕ ਨੂੰ ਉਹਨਾਂ ਦੀ ਅੰਤਿਮ ਅਰਦਾਸ ਇੱਥੇ ਹੋਣੀ ਆ ਜੀ। ਸਾਰਿਆਂ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ।
ਟਾਈਮ ਵੀ ਦੱਸ ਦਿਓ।
7 ਤਰੀਕ ਨੂੰ 12 ਵਜੇ, 1 ਵਜੇ।
ਸਾਰੇ ਆਈਏ, ਲੰਗਰ ਛਕ ਕੇ ਜਾਣਾ ਜੀ।
ਇੱਥੇ ਕਰਮਾ ਜੀ, ਇੱਥੇ ਕਰ।
ਹੌਲੀ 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 ਬਹਿ ਲੈਣ ਦੇ।
ਹਾਂ, ਇੱਥੇ ਕਰੋ।
ਉਹ ਲਿਆਓ ਖੰਡ ਦੀ ਭਰ ਕੇ।
ਬੋਲੋ ਸੱਚਿਓ।